ਤੁਸੀਂ ਦੇਖ ਰਹੇ ਹੋ Daily Post Punjabi. ਅੱਜ ਹੋਲੀ ਹੈ ਤਾਂ ਪੂਰੇ ਦੇਸ਼ ਦੇ ਵਿੱਚ ਹੋਲੀ ਦਾ ਤਿਉਹਾਰ ਮਨਾਇਆ ਜਾ ਰਿਹਾ। ਤਾਂ ਜਿੱਥੇ ਪਹਿਲਾਂ ਹੀ ਅਸੀਂ ਚੰਡੀਗੜ੍ਹ ਦੀ ਕੱਲ੍ਹ ਹੀ ਖਬਰ ਕੀਤੀ ਸੀ ਕਿ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਸਖਤੀ ਦੇ ਨਾਲ ਕਿਹਾ ਗਿਆ ਸੀ ਅਗਰ ਕੋਈ ਗਲਤ ਤਰੀਕੇ ਦੇ ਨਾਲ ਹੋਲੀ ਮਨਾਏਗਾ ਤਾਂ ਉਸ ਤੇ ਕਾਰਵਾਈ ਹੋਏਗੀ। ਤਾਂ ਇਹ ਇੱਕ ਗੱਡੀ ਜਿਸ ਨੂੰ ਬੌਂਡ ਕੀਤਾ ਗਿਆ ਹੈ, ਗੱਡੀ ਦੇ ਵਿੱਚ ਜਿਹੜਾ ਪ੍ਰਸ਼ਾਸਨ ਤੋਂ ਜਾਣਦੇ ਆ ਕਿ ਵਿੱਚ ਪੂਰਾ ਜਿਹੜਾ ਰੰਗ ਜਿਹੜਾ ਕਿ ਅਣਪਛਾਤਿਆਂ ਤੇ ਜਦੋਂ ਛਿੜਕਿਆ ਜਾਂਦਾ ਹੈ। ਸਰ, ਕੀ ਗੱਡੀ ਤੇ ਕੀ ਤੁਹਾਨੂੰ ਪਾਇਆ ਹੈਗਾ ਗੱਡੀ ਦਾ?
ਇਹ ਰਾਹਗੀਰ ਨੇ ਕੰਪਲੇਂਟ ਕੀਤੀ ਹੈ ਵੀ ਇਹ ਸਾਡੇ ਤੇ ਰੰਗ ਗਿਰ ਰਹੇ। ਜਦ ਅਸੀਂ ਰੋਕਿਆ ਇਹਨਾਂ ਨੂੰ, ਇਹਨਾਂ ਕੋਲ ਇੱਕ ਤਾਂ ਇਹ ਜਿਹੜਾ ਰੰਗ ਗੇਰਨੇ ਵਾਲਾ ਪੰਪ ਹੈ ਔਰ ਦੂਜਾ ਇਹਨਾਂ ਦਾ ਜਿਹੜੀ ਗੱਡੀ ਅਸੀਂ ਡਾਕੂਮੈਂਟ ਕੋਈ ਨਹੀਂ ਇਹਨਾਂ ਕੋਲ, ਇਹਨੂੰ ਇੰਪਾਊਂਡ ਕਰਾਂਗੇ। ਜਿਹੜੀ ਕਾਰਵਾਈ ਕੰਪਲੇਂਟ ਕੋਈ ਦੇ ਕੇ ਨਹੀਂ ਗਿਆ, ਬਣਦਾ ਇਹਨਾਂ ਦੀ ਗੱਡੀ ਅਸੀਂ ਇੰਪਾਊਂਡ ਕਰਾਂਗੇ।
ਅੱਛਾ, ਮਤਲਬ ਅਣਪਛਾਤਿਆਂ ਉੱਪਰ ਇਹਨਾਂ ਨੇ ਧੱਕੇ ਨਾਲ ਜਿਹੜਾ ਆਪਾਂ ਕਹਿੰਦੇ ਆ ਜਿਹੜਾ ਰੋਕਿਆ ਗਿਆ।
ਜੀ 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 ਹਾਂ, ਉਹਨਾਂ ਲੋਕਾਂ ਉਹਨਾਂ ਦੇ ਬੱਚਿਆਂ ਤੇ ਲੇਡੀ ਤੇ ਨਾਲ ਰੰਗ ਗਿਰਿਆ ਆਣਾ ਜਾਣਾ।
ਤੁਹਾਨੂੰ ਉਹਨਾਂ ਨੇ ਫੋਨ
ਉਹਨਾਂ ਨੇ ਨਹੀਂ, ਉਹਨਾਂ ਖੜ ਕੇ ਕੰਪਲੇਂਟ ਕੀਤੀ, ਰਿਟਨ ਕੰਪਲੇਂਟ ਕੋਈ ਨਹੀਂ ਹੈ ਉਹਨਾਂ ਦੀ।
ਅੱਛਾ, ਰਿਟਨ ਕੰਪਲੇਂਟ ਨਹੀਂ ਹੈ।
ਜੀ ਜੀ ਜੀ।
ਮਤਲਬ ਹੁਣ ਗੱਡੀ ਨੂੰ ਬਾਉਂਡ ਕਰਨ ਲੱਗੇ?
ਬਾਉਂਡ ਕਰਨੇ ਲੱਗੇ ਸਰ।
ਗੱਡੀ ਦਿਖਾ ਦਿੰਦੇ ਆ ਕਿ ਗੱਡੀ ਦੇ ਵਿੱਚ ਵੀ ਜਿਹੜਾ ਪੂਰਾ ਰੱਖਿਆ ਹੋਇਆ ਸਿਲੰਡਰ ਦਿਖਾਣਾ ਤੁਹਾਨੂੰ। ਪਹਿਲਾਂ ਤਾਂ ਜਿਹੜਾ ਇਹ ਸਿਲੰਡਰ ਹੁੰਦਾ, ਇਹ ਅਸੀਂ ਵੀ ਕੋਸ਼ਿਸ਼ ਕਰਦੇ ਹਾਂ, ਸਿਲੰਡਰ ਅਸੀਂ ਵੀ ਸ਼ਾਇਦ ਨਹੀਂ ਦੇਖਿਆ ਤੇ ਤੁਹਾਨੂੰ ਕੋਸ਼ਿਸ਼ ਕਰਦੇ ਹਾਂ ਤੁਹਾਨੂੰ ਸਿਲੰਡਰ ਦਿਖਾਉਂਦੇ ਆ। ਇਸ ਸਿਲੰਡਰ ਦੇ ਵਿੱਚ ਜਿਹੜਾ ਰੰਗ ਹੁੰਦਾ ਹੈ ਸਿਲੰਡਰ ਦੇ ਵਿੱਚ ਹੁੰਦਾ ਹੈ, ਤਾਂ ਇਹ ਸਿਲੰਡਰ ਇਸ ਗੱਡੀ ਦੇ ਵਿੱਚ ਪਾਇਆ ਗਿਆ ਹੈ। ਇਹ ਸਿਲੰਡਰ ਹੁੰਦਾ ਜੀ, ਇਹਦੇ 'ਚ ਰੰਗ ਹੁੰਦਾ ਹੈ। ਮਤਲਬ ਇਹ ਜਿਹੜੀ ਇਹਦਾ ਪ੍ਰੈਸ਼ਰ ਇੰਨਾ ਜ਼ਿਆਦਾ ਹੁੰਦਾ ਇਹਦਾ।
ये ऐसे है, ये ऐसे आएगा।
ਬਿਲਕੁਲ ਕੀ ਬਾਤ ਹੈ, ਹੈ ਤਾਂ ਰੰਗ ਤਾਂ ਸੋਹਣਾ ਸੁੱਟਦਾ ਹੈ। ਹਾਂਜੀ,
ਸੁੱਕਾ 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 ਰੰਗ ਹੈ।
रंग है ये।
ਫਿਰ ਤਾਂ ਬੰਦੇ ਦਾ ਸਿਆਣੇ ਸੁੱਕਾ ਰੰਗ ਲੈ ਕੇ।
ਸੁੱਕਾ ਰੰਗ ਲੈ ਕੇ ਘੁੰਮ ਰਿਹਾ।
ਅੱਛਾ, ਗਿੱਲਾ ਨਹੀਂ ਹੈਗਾ ਇਹ।
ਜੀ ਜੀ।
ਇਹ ਦੇਖ ਸਕਦੇ ਹੋ ਤੁਸੀਂ ਜਿਹੜਾ ਇਹ ਸਿਲੰਡਰ ਵਿੱਚ ਫੜੇ ਤੇ ਪਰ ਇਹ ਪਹਿਲਾਂ ਹੀ ਕਿਹਾ ਗਿਆ ਪੁਲਿਸ ਪ੍ਰਸ਼ਾਸਨ ਵੱਲੋਂ, ਜਦੋਂ ਹੋਲੀ ਹੈ ਭਾਈਚਾਰੇ ਦੀ ਹੈਗੀ, ਆਪਸ ਵਿੱਚ ਖੇਡੋ, ਪਰ ਅਣਪਛਾਤਿਆਂ ਤੇ ਤੁਸੀਂ ਨਹੀਂ ਕਲਰ ਸੁੱਟ ਸਕਦੇ। ਤਾਂ ਜਿਸ ਦੀ ਕੰਪਲੇਂਟ ਹੋਣ ਤੋਂ ਬਾਅਦ ਗੱਡੀ ਨੂੰ ਬਾਉਂਡ ਕੀਤਾ ਗਿਆ ਤੇ ਇਹ ਸਿਲੰਡਰ ਅਸੀਂ ਵਾਪਸ ਗੱਡੀ ਦੇ ਵਿੱਚ ਹੀ ਰੱਖਣ ਜਾ ਰਹੇ ਹਾਂ। ਇਸ ਗੱਡੀ ਦੇ ਵਿੱਚੋਂ ਹੀ ਜਿਹੜਾ ਮਿਲਿਆ ਹੈ। ਪਰ ਇਹ ਸਿਲੰਡਰ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਇੱਕ ਵਾਰੀ ਫੇਰ ਚਲਾ ਕੇ ਦਿਖਾ ਦਿੰਦੇ ਹਾਂ। ਜਿਹੜਾ ਇਹ ਸੁੱਕਾ ਰੰਗ ਸੁੱਟਦਾ ਹੈ ਤੇ ਇਹ ਗੱਡੀ ਦੇ ਵਿੱਚ ਪਾਇਆ ਗਿਆ। ਤਾਂ ਹੁਣ ਇਹ ਗੱਡੀ ਹੈਗੀ ਜਿਸ ਨੂੰ ਪ੍ਰਸ਼ਾਸਨ ਦੇ ਵੱਲੋਂ ਬਾਉਂਡ ਕੀਤਾ ਗਿਆ ਹੈ। ਸੋ ਇਹ ਗੱਡੀ ਹੈ। ਤਾਂ ਹੋਰ ਵੀ ਅਸੀਂ ਤੁਹਾਨੂੰ ਅਲੱਗ-ਅਲੱਗ ਸਟੋਰੀਆਂ ਜ਼ਰੂਰ ਦਿਖਾਣੇ ਆ, ਪਰ ਅਸੀਂ ਇਹ ਬੇਨਤੀ ਕਰਾਂਗੇ ਸਾਰਿਆਂ ਅੱਗੇ ਕਿ ਹੋਲੀ ਇੱਕ ਪਿਆਰ ਦਾ ਤਿਉਹਾਰ ਹੈ। ਪਹਿਲਾਂ ਹੀ ਅਸੀਂ ਚੰਡੀਗੜ੍ਹ ਦੀ ਕੱਲ੍ਹ ਹੀ ਖਬਰ ਕੀਤੀ ਸੀ ਕਿ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਸਖਤੀ ਦੇ ਨਾਲ ਕਿਹਾ ਗਿਆ ਸੀ ਅਗਰ ਕੋਈ ਗਲਤ ਤਰੀਕੇ ਦੇ ਨਾਲ ਹੋਲੀ ਮਨਾਏਗਾ ਤਾਂ ਉਸ ਤੇ ਕਾਰਵਾਈ ਹੋਏਗੀ। ਤਾਂ ਇਹ ਇੱਕ ਗੱਡੀ ਜਿਸ ਨੂੰ ਬੌਂਡ ਕੀਤਾ ਗਿਆ ਹੈ, ਗੱਡੀ ਦੇ ਵਿੱਚ ਜਿਹੜਾ ਪ੍ਰਸ਼ਾਸਨ ਤੋਂ ਜਾਣਦੇ ਆ ਕਿ ਵਿੱਚ ਪੂਰਾ ਜਿਹੜਾ ਰੰਗ ਜਿਹੜਾ ਕਿ ਅਣਪਛਾਤਿਆਂ ਤੇ ਜਦੋਂ ਛਿੜਕਿਆ ਜਾਂਦਾ ਹੈ। ਸਰ, ਕੀ ਗੱਡੀ ਤੇ ਕੀ ਤੁਹਾਨੂੰ ਪਾਇਆ ਹੈਗਾ ਗੱਡੀ ਦਾ?
ਇਹ ਹੈਗਾ ਰਾਹਗੀਰ ਨੇ ਕੰਪਲੇਂਟ ਕੀਤੀ ਹੈ ਵੀ ਇਹ ਸਾਡੇ ਤੇ ਰੰਗ ਗਿਰ ਰਹੇ। ਜਦ ਅਸੀਂ ਰੋਕਿਆ ਇਹਨਾਂ ਨੂੰ, ਇਹਨਾਂ ਕੋਲ ਇੱਕ ਤਾਂ ਇਹ ਜਿਹੜਾ ਰੰਗ ਗੇਰਨੇ ਵਾਲਾ ਪੰਪ ਹੈ ਔਰ ਦੂਜਾ ਇਹਨਾਂ ਦਾ ਜਿਹੜੀ ਗੱਡੀ ਅਸੀਂ ਡਾਕੂਮੈਂਟ ਕੋਈ ਨਹੀਂ ਇਹਨਾਂ ਕੋਲ, ਇਹਨੂੰ ਇੰਪਾਊਂਡ ਕਰਾਂਗੇ। ਜਿਹੜੀ ਕਾਰਵਾਈ ਕੰਪਲੇਂਟ ਕੋਈ ਦੇ ਕੇ ਨਹੀਂ ਗਿਆ, ਬਣਦਾ ਇਹਨਾਂ ਦੀ ਗੱਡੀ ਅਸੀਂ ਇੰਪਾਊਂਡ ਕਰਾਂਗੇ।
ਅੱਛਾ, ਮਤਲਬ ਅਣਪਛਾਤਿਆਂ ਉੱਪਰ ਇਹਨਾਂ ਨੇ ਧੱਕੇ ਨਾਲ ਜਿਹੜਾ ਆਪਾਂ ਕਹਿੰਦੇ ਹਾਂ ਜਿਹੜਾ ਰੋਕਿਆ ਗਿਆ।
ਹਾਂ ਹਾਂ ਜੀ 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 ਹਾਂ, ਉਹਨਾਂ ਲੋਕਾਂ, ਉਹਨਾਂ ਦੇ ਬੱਚਿਆਂ ਤੇ ਲੇਡੀ ਤੇ ਨਾਲ ਰੰਗ ਗਿਰਿਆ ਆਣਾ ਜਾਣਾ।
ਤੁਹਾਨੂੰ ਉਹਨਾਂ ਨੇ ਫੋਨ ਕੰਪਲੇਂਟ ਕੀਤੀ?
ਹਾਂ, ਉਹਨਾਂ ਨੇ ਨਹੀਂ ਨਹੀਂ, ਉਹਨਾਂ ਖੜ ਕੇ ਕੰਪਲੇਂਟ ਕੀਤੀ, ਰਿਟਨ ਕੰਪਲੇਂਟ ਕੋਈ ਨਹੀਂ ਹੈ ਉਹਨਾਂ ਦੀ।
ਅੱਛਾ, ਰਿਟਰਨ ਕੰਪਲੇਂਟ ਨਹੀਂ ਹੈਗੀ, ਮਤਲਬ ਹੁਣ ਗੱਡੀ ਨੂੰ ਬਾਉਂਡ ਕਰਨ ਲੱਗੇ ਹੋ।
ਜੀ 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 ਬਾਉਂਡ ਕਰਨੇ ਲੱਗੇ ਸਰ।
ਗੱਡੀ ਦਿਖਾ ਦਿੰਦੇ ਆ ਕਿ ਗੱਡੀ ਦੇ ਵਿੱਚ ਵੀ ਜਿਹੜਾ ਪੂਰਾ ਰੱਖਿਆ ਹੋਇਆ ਸਿਲੰਡਰ ਦਿਖਾਣਾ ਤੁਹਾਨੂੰ। ਪਹਿਲਾਂ ਤਾਂ ਜਿਹੜਾ ਇਹ ਸਿਲੰਡਰ ਹੁੰਦਾ, ਇਹ ਅਸੀਂ ਵੀ ਕੋਸ਼ਿਸ਼ ਕਰਦੇ ਹਾਂ, ਸਿਲੰਡਰ ਅਸੀਂ ਵੀ ਸ਼ਾਇਦ ਨਹੀਂ ਦੇਖਿਆ ਤੇ ਤੁਹਾਨੂੰ ਕੋਸ਼ਿਸ਼ ਕਰਦੇ ਹਾਂ ਤੁਹਾਨੂੰ ਸਿਲੰਡਰ ਦਿਖਾਉਣੇ ਆ। ਇਹ ਸਿਲੰਡਰ ਦੇ ਵਿੱਚ ਜਿਹੜਾ ਰੰਗ ਹੁੰਦਾ ਹੈ, ਸਿਲੰਡਰ ਦੇ ਵਿੱਚ ਹੁੰਦਾ ਹੈ, ਤਾਂ ਇਹ ਸਿਲੰਡਰ ਇਸ ਗੱਡੀ ਦੇ ਵਿੱਚ ਪਾਇਆ ਗਿਆ ਹੈ। ਇਹ ਸਿਲੰਡਰ ਹੁੰਦਾ ਜੀ, ਇਹਦੇ 'ਚ ਰੰਗ ਹੁੰਦਾ ਹੈ, ਮਤਲਬ ਇਹ ਜਿਹੜੀ ਇਹਦਾ ਪ੍ਰੈਸ਼ਰ ਇੰਨਾ ਜ਼ਿਆਦਾ ਹੁੰਦਾ ਇਹਦਾ।
ਹਾਂਜੀ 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 ਹਾਂਜੀ।
ਇੱਕ ਮਿੰਟ, ਇੱਕ ਮਿੰਟ।
ये ऐसे है, ये ऐसे आएगा।
ਬਿਲਕੁਲ, ਇਹ ਦੇਖੋ, ਬਿਲਕੁਲ, ਕੀ ਬਾਤ ਹੈ, ਹੈ ਤਾਂ ਰੰਗ ਤਾਂ ਸੋਹਣਾ ਸੁੱਟਦਾ ਹੈ।
पीला रंग भी है, पीला रंग
ਹਾਂਜੀ,
ਸੁੱਕਾ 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 ਰੰਗ ਹੈ,
भी था और सूखा रंग है ये।
ਫਿਰ ਤਾਂ ਬੰਦੇ ਦਾ ਸਿਆਣੇ ਸੁੱਕਾ ਰੰਗ ਲੈ ਕੇ।
ਸੁੱਕਾ ਰੰਗ ਲੈ ਕੇ ਘੁੰਮ ਰਿਹਾ।
ਅੱਛਾ, ਗਿੱਲਾ ਨਹੀਂ ਹੈਗਾ ਇਹ।
ਜੀ ਜੀ।
ਇਹ ਦੇਖ ਸਕਦੇ ਹੋ ਤੁਸੀਂ ਜਿਹੜਾ ਇਹ ਸਿਲੰਡਰ ਵਿੱਚ ਫੜੇ ਤੇ ਪਰ ਇਹ ਪਹਿਲਾਂ ਹੀ ਕਿਹਾ ਗਿਆ ਪੁਲਿਸ ਪ੍ਰਸ਼ਾਸਨ ਵੱਲੋਂ, ਜਦੋਂ ਹੋਲੀ ਹੈ ਭਾਈਚਾਰੇ ਦੀ ਹੈਗੀ, ਆਪਸ ਵਿੱਚ ਖੇਡੋ, ਪਰ ਅਣਪਛਾਤਿਆਂ ਤੇ ਤੁਸੀਂ ਨਹੀਂ ਕਲਰ ਸੁੱਟ ਸਕਦੇ। ਤਾਂ ਜਿਸ ਦੀ ਕੰਪਲੇਂਟ ਹੋਣ ਤੋਂ ਬਾਅਦ ਗੱਡੀ ਨੂੰ ਬਾਉਂਡ ਕੀਤਾ ਗਿਆ ਤੇ ਇਹ ਸਿਲੰਡਰ ਅਸੀਂ ਵਾਪਸ ਗੱਡੀ ਦੇ ਵਿੱਚ ਹੀ ਰੱਖਣ ਜਾ ਰਹੇ ਹਾਂ। ਇਸ ਗੱਡੀ ਦੇ ਵਿੱਚੋਂ ਹੀ ਜਿਹੜਾ ਮਿਲਿਆ, ਪਰ ਇਹ ਸਿਲੰਡਰ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਇੱਕ ਵਾਰੀ ਫੇਰ ਚਲਾ ਕੇ ਦਿਖਾ ਦਿੰਦੇ ਹਾਂ। ਜਿਹੜਾ ਇਹ ਸੁੱਕਾ ਰੰਗ ਸੁੱਟਦਾ ਹੈ ਤੇ ਇਹ ਗੱਡੀ ਦੇ ਵਿੱਚ ਪਾਇਆ ਗਿਆ। ਤਾਂ ਹੁਣ ਇਹ ਗੱਡੀ ਹੈਗੀ ਜਿਸ ਨੂੰ ਪ੍ਰਸ਼ਾਸਨ ਦੇ ਵੱਲੋਂ ਬਾਉਂਡ ਕੀਤਾ ਗਿਆ ਹੈ। ਸੋ ਇਹ ਗੱਡੀ ਹੈ। ਤਾਂ ਹੋਰ ਵੀ ਅਸੀਂ ਤੁਹਾਨੂੰ ਅਲੱਗ-ਅਲੱਗ ਸਟੋਰੀਆਂ ਜ਼ਰੂਰ ਦਿਖਾਣੇ ਆ, ਪਰ ਅਸੀਂ ਇਹ ਬੇਨਤੀ ਕਰਾਂਗੇ ਸਾਰਿਆਂ ਅੱਗੇ ਕਿ ਹੋਲੀ ਇੱਕ ਪਿਆਰ ਦਾ ਤਿਉਹਾਰ ਹੈਗਾ ਤੇ ਇਸ ਨੂੰ ਉਸ ਤਰੀਕੇ ਦੇ ਨਾਲ ਹੀ ਖੇਡਿਆ ਜਾਵੇ। ਸੋ ਜੁੜੇ ਰਹੋ Daily Post Punjabi ਨਾਲ। ਕੈਮਰਾ ਪਰਸਨ ਅਭਿਸ਼ੇਕ ਦੇ ਨਾਲ ਸੰਦੀਪ ਕੰਬੋਜ, ਚੰਡੀਗੜ੍ਹ ਤੋਂ।